ਸਤਿ ਸ੍ਰੀ ਅਕਾਲ ਦੋਸਤੋ, ਕਿਵੇਂ ਹੋ? ਠੀਕ ਠਾਕ ਹੋ? ਅੱਜ ਮੈਂ ਸੈਰ ਕਰ ਰਿਹਾ ਬਲਦ ਰੇਹੜੀ ਨਾਲ ਬਾਈ, ਜਿਹੜਾ ਕਿ ਅੱਜ ਤੋਂ ਮੈਨੂੰ ਲੱਗਦਾ ਵੀਹ ਸਾਲ ਪਹਿਲਾਂ ਸਮਾਂ ਆਪਣਾ, ਆਪਣੇ ਪਿੰਡ ਦੇ ਵਿੱਚ ਵੀ ਬਹੁਤ ਰੇਹੜੀਆਂ ਹੁੰਦੀਆਂ ਸੀ ਬਲਦ ਵਾਲੀਆਂ। ਇਹਨਾਂ ਦਾ ਕੰਮ ਖਤਮ ਕਰਤਾ, ਹੁਣ ਮੋਟਰਸਾਈਕਲ ਵਾਲੀਆਂ ਰੇਹੜੀਆਂ ਨੇ। ਅੱਗੇ ਲੋਕ ਐਂ ਛੋਟੇ ਛੋਟੇ ਕੰਮਾਂ ਦੇ ਵਿੱਚ ਐਂ ਬਿਜੀ ਜਿਹੇ ਰਹਿੰਦੇ ਸੀ, ਟਾਈਮ ਵੱਧ ਲੱਗਦਾ ਸੀ ਨਾ ਰਾਹ ਦੇ ਵਿੱਚ ਜਦੋਂ ਜਾਣਾ ਜੂਣਾ ਇਕੱਠਿਆਂ ਨੇ ਖੇਤ ਕੰਮ ਕਰਨਾ। ਹੁਣ ਜਿੱਥੇ ਮੰਨ ਲਓ ਇਹਦੇ ਵੀਹ ਮਿੰਟ ਲੱਗਦੇ ਆ ਖੇਤ ਜਾਣ ਨੂੰ, ਮੋਟਰਸਾਈਕਲ ਰੇਹੜੀ 'ਤੇ ਪੰਜ ਮਿੰਟਾਂ 'ਚ ਜਾ ਵੜਦਾ। ਛੇਤੀ ਛੇਤੀ ਪੱਠੇ ਵੱਢ ਕੇ ਅਗਲਾ ਵਿਹਲਾ ਹੋ ਜਾਂਦਾ, ਮੁੜ ਕੇ ਮੋਬਾਇਲ ਹੀ ਦੇਖਦਾ। ਵਿਹਲਪੁਣਾ ਵੀ ਵੱਧ ਗਿਆ। ਮਸ਼ੀਨਰੀ ਦਾ ਯੁੱਗ ਆਇਆ ਤਾਂ ਹੈਗਾ ਗਾ, ਚਲੋ ਕੁਛ ਕੁ ਠੀਕ ਵੀ ਹੋਇਆ, ਕੁਛ ਕੁ ਵਿਹਲਪੁਣਾ ਵੱਧ ਗਿਆ। ਪਰ ਉਹ ਆਏਂ ਆ, ਅੱਜ ਆਪਣਾ ਮੂਡ ਸੀਗਾ ਆਹ ਬਾਈ, ਗਏ ਵੇ ਸੀਗੇ ਸੇਰੋਂ ਦੀ ਧਰਤੀ ਤੇ, ਤੇ ਉੱਥੇ ਫਿਰ ਮੈਂ ਕਿਹਾ ਮੈਂ ਲੈ ਕੇ ਜਾਂਦਾ ਬਲਦ ਰੇਹੜੀ ਖੇਤ ਨੂੰ। ਮਾਸੀ ਦੇ ਮੁੰਡੇ ਨੂੰ ਆਖਿਆ, ਹੁਣ ਮੈਂ ਜਾ ਰਿਹਾ ਸੈਰ। ਵਧੀਆ ਹੌਲੀ ਹੌਲੀ ਟੌਰ ਨਾਲ ਤੁਰਿਆ ਜਾਂਦਾ। ਲੈ ਕਹਿੰਦਾ, ਬਣ ਮਸਤ ਮੌਲਾ ਤੂੰ ਲੁੱਟ ਨਜ਼ਾਰੇ ਜ਼ਿੰਦਗੀ ਦੇ, ਇੱਥੇ ਟੈਨਸ਼ਨ ਲੈ ਕੇ ਵੱਡੇ ਵੱਡੇ ਰਾਜੇ ਤੁਰ ਗਏ ਨੇ। ਬਾਈ ਬਣ ਕੇ ਸਾਰੇ ਵੀਰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿ ਕਿਹੜਾ ਕਿਹੜਾ ਬੰਦੇ ਨੇ ਬਲਦ ਰੇਹੜੀ ਤੇ ਗਿਆ ਹੈਗਾ ਖੇਤ ਆਪਦੇ, ਦੱਸਣਾ ਜ਼ਰੂਰ ਦੋਸਤੋ। ਨਾ ਸਿਆਣਾ ਜਾਨਵਰ ਆ ਨਾ ਯਾਰ ਬਲਦ ਇਹ। ਤੇ ਮੈਂ ਰੇਹੜੀ ਤੇ ਹੁਣ ਜਮਾ ਇਕੱਲਾ ਹੀ ਹੈਗਾ, ਇਕੱਲਾ ਜਾਂਦਾ ਖੇਤ ਨੂੰ। ਤੇ ਦੋ ਤਿੰਨ ਮੋੜ ਆਏ ਹੈਗੇ, ਆਪਦੇ ਆਪ ਹੀ ਦੇਖ ਮੁੜਿਆ ਹੈਗਾ। ਬਲਦ ਨੂੰ ਪਤਾ ਹੈਗਾ ਵੀ ਕਿੱਥੇ ਜਾਣਾ ਹੈਗਾ, ਵੀ ਡੇਲੀ ਜਾਣ ਕਰਕੇ ਵੀ ਜਾਨਵਰ ਨੂੰ ਵੀ ਪਤਾ ਹੁੰਦਾ ਹਨਾ ਯਾਰ। ਕਿੰਨਾ ਸਿਆਣਾ ਬਲਦ ਆ ਯਾਰ, ਆਪ ਹੀ ਮੁੜੀ ਜਾਂਦਾ ਸਾਰੇ ਰਾਹ ਰੂ। ਮੈਂ ਤਾਂ ਬਸ ਇੱਕ ਇਕੱਲਾ ਬੈਠਾ ਗਾ, ਬਹਿ ਕੇ ਬਸ ਇਹਨੂੰ ਨਾਲ ਲਈ ਜਾਂਦਾ। ਆਪ ਹੀ ਜਿੱਥੇ ਜਾਣਾ ਉੱਥੇ ਜਾ ਕੇ ਬਲਦ ਨੇ ਇਹਨੇ ਖੜ੍ਹ ਜਾਣਾ ਜਾ ਕੇ। ਬਹੁਤ ਸਿਆਣਾ ਜਾਨਵਰ ਆ ਯਾਰ। ਆਹ ਦੇਖੋ ਦੋਸਤੋ, ਹੁਣ ਮੰਨ ਲਓ ਦੋ ਰਾਹ ਆ ਗਏ, ਦੋ ਮੋੜ ਆ ਗਏ, ਤੇ ਇਹਨੇ ਬਲਦ ਨੇ ਆਪਦੇ ਆਪ ਹੀ ਦੇਖੋ ਮੁੜ ਜਾਣਾ ਗਾ। ਜਿਹੜਾ ਇਹਦਾ ਆਹ ਰੱਸਾ ਜਿਹਾ ਗਾ, ਬਸ ਇਹਦਾ ਇਹਦਾ ਸਟੀਅਰਿੰਗ ਆਹੀ ਹੈਗਾ, ਤੇ ਜਿਵੇਂ ਜਿਵੇਂ ਕਰਤਾ ਉੱਧਰ ਨੂੰ ਇਹਨੇ ਹੋਈ ਜਾਣਾ ਗਾ। ਦੇ ਰੱਸੇ ਰੱਸੇ ਨਾਲ ਹੀ ਚੱਲਦਾ ਇਹਦਾ ਸਿਸਟਮ। ਲੈ ਆਪ ਹੀ ਮੁੜ ਗਿਆ, ਲੈ ਮੁੜ ਗਿਆ ਆਪ ਹੀ। ਇੱਧਰ ਨੂੰ ਵੀ ਜਾਂਦਾ ਇੱਕ ਰਾਹ, ਇੱਕ ਇੱਧਰ ਨੂੰ, ਬਸ ਸਿੱਧਾ ਹੀ ਖੇਤ ਵਾਲਾ ਰਾਹ। ਹੁਣ ਪੈ ਗਏ ਆਪਾਂ ਤੇ ਗਾਂਹ ਜਾ ਕੇ ਤੁਹਾਨੂੰ ਖੇਤ ਵੀ ਦਿਖਾਉਂਦੇ ਆ, ਕੀ ਕੰਮ ਕਾਰ ਕਰਾਂਗੇ ਉਹ ਵੀ ਦੱਸਾਂਗੇ। ਲੈ ਅਸੀਂ ਖੇਤ ਪਹੁੰਚ ਗਏ ਤੇ ਆਪ ਹੀ ਆ ਕੇ ਇੱਥੇ ਖੜ੍ਹ ਗਿਆ। ਲੈ ਆ ਲੈ ਇੱਥੇ ਖੜਦਾ ਗਾ, ਇਹਨੂੰ ਪਤਾ ਹੈਗਾ, ਇੱਥੇ ਆਪ ਹੀ ਖੜ੍ਹ ਗਿਆ ਆ ਕੇ। ਖੇਤ ਪਹੁੰਚ ਚੁੱਕੇ ਹੈਗੇ ਉਹ, ਹੁਣ ਕਰਾਂਗੇ ਸਪਰੇਅ।
ਕਿਉਂ ਵੀ ਗੱਗੂ, ਕਿਵੇਂ ਆ? ਹੋਰ ਬਾਈ?
ਵਧੀਆ ਜੀ, ਵਧੀਆ।
ਤਿਆਰੀ ਆ ਪੂਰੀ ਸਪਰੇਅ ਦੀ?
ਓਕੇ ਜੀ।
ਕਿਹੜੀ ਕਰਨੀ ਆ ਫਿਰ ਅੱਜ?
ਦਸ ਕਿਹੜੀ?
ਗੁੱਲੀ ਡੰਡੇ ਵਾਲੀ ਕਰਨੀ ਆ।
ਗੁੱਲੀ ਡੰਡੇ ਵਾਲੀ। ਕਿੰਨੇ ਬਾਣ ਤੇ?
ਤਿੰਨ ਕਿੱਲਿਆਂ ਦੀ।
ਤਿੰਨ ਕਿੱਲਿਆਂ ਤੇ?
ਹਾਂ ਜੀ।
ਚਾਰ ਜਾਲੀਆਂ ਢੋਲੀਆਂ ਹੋ ਗਈਆਂ ਤਿੰਨ, ਤੇ ਮੈਂ ਵੀ ਮੈਂ ਕਿਹਾ ਯਾਰ ਤੂੰ ਇੱਕ ਢੋਲੀ ਹੋਰ ਕਰ, ਮੈਂ ਵੀ ਕਰਾਉਂਗਾ। ਇੱਕ ਬਾਈ ਮਿੱਤਰ ਹੈਗਾ ਤੇ ਲੈ ਹਜੇ ਵੀ ਆਹ ਪਿੰਡਾਂ ਦੇ ਵਿੱਚ ਵਧੀਆ ਮਾਹੌਲ ਆ, ਵਧੀਆ ਇੱਕ ਦੂਜੇ ਦੇ ਕੰਮ ਕਰਾਉਂਦੇ ਆ, ਵੀਡੀਓ ਵੂਡੀਆਂ। ਚੱਲ ਹੈ ਤਾਂ ਆਪਣੇ ਵੀ ਆਪਣੇ, ਪਰ ਘਟਿਆ ਵਾਗਾ, ਆਪਣੇ ਘਟ ਗਿਆ। ਤੇ ਘੰਟੇ ਚ ਇਹਨੂੰ ਗੱਗੂ ਨੂੰ ਵਿਹਲਾ ਇਹਦਾ ਜਿਹੜਾ ਚੜਿਆ ਵਾ ਬੁਖਾਰ ਤਾਰ ਦੇਣਾ ਸਪਰੇਅ ਕਰਕੇ ਅਸੀਂ। ਲਖੇਤ ਆ ਬਾਗਬਾਨ ਕੀ ਕਹਿੰਦੇ ਨੇ, ਬਾਗ ਬਾੜੀ ਕਹਿੰਦੇ ਨੇ ਤੁਸੀਂ ਇਹਨੂੰ? ਆ ਗੱਗੂ ਦੀ ਬਾੜੀ ਬਾੜੀ ਦੇਖ ਲਓ, ਧਨੀਆ ਪੂਰਾ ਵਧੀਆ ਖੜਾ ਵੱਟ ਤੇ।
ਤੁਹਾਡਾ ਵੀ ਵਧੀਆ।
ਤੇ ਆ ਦੇ ਗੰਡੇ।
ਆ ਤਾਂ ਘਰੇ ਕੱਢੇ ਹੁੰਦੇ ਢੋਲੀ ਚ।
ਗੰਡੇ, ਗਾਜਰਾਂ, ਲਸਣ ਲੁਸਣ ਪੂਰਾ ਵਧੀਆ ਸੌਂਕ ਨਾਲ ਲਾਇਆ ਵਾ।
ਇਹਦਾ ਮੇਰਾ ਲੱਗਦਾ ਤੇਜ਼ ਹੈ।
ਚੱਕ ਬਈ, ਕਰਤੀ ਸ਼ੁਰੂ ਸਪਰੇਅ ਆਪਾਂ ਗੱਗੂ ਦੀ ਅੱਜ। ਤਿੰਨੇ ਢੋਲੀਆਂ ਤਿਆਰ ਆ ਤੇ ਆਪਣੇ ਵਾਲੀ ਵੀ ਆਹ ਦੇਖ ਲਓ ਐਨ। ਠੀਕ ਆ ਜੀ। ਹਾਂ। ਦੱਸ ਗੱਗੂ, ਕਿਵੇਂ ਆ?
ਵਧੀਆ ਵੀਰੇ, ਵਧੀਆ।
ਠੀਕ ਆ ਹੁਣ ਸਿਸਟਮ? ਓਕੇ ਆ, ਠੀਕ ਆ ਜੀ। ਹਾਂਜੀ ਦੋਸਤੋ, ਅੱਜ ਜਿਹੜੀ ਵੀਡੀਓ ਬਣਾਈ ਹੈ ਕਿਵੇਂ ਲੱਗੀ ਆਪਣੀ ਵੀਡੀਓ ਦੱਸਿਓ, ਕਮੈਂਟ ਲਾਈਕ ਜ਼ਰੂਰ ਕਰਿਓ। ਤੇ ਅੱਜ ਮੂਡ ਸੀਗਾ ਖੇਤ ਦਾ, ਚਲੋ ਵੀਡੀਓ ਬਣਾ ਲਈ। ਤੇ ਹੁਣ ਤੁਸੀਂ ਦੱਸਿਓ ਦੇਖ ਕੇ ਵੀ ਕਿਵੇਂ ਲੱਗੀ ਹੈ ਵੀਡੀਓ, ਠੀਕ ਬਣੀ ਆਪਣੀ।